ਦੇ ਵਿੱਚ ਗੋਲੀ ਚੱਲੀਆਂ ਨੇ। ਦੱਸਦੇ ਕਿ ਸਾਬਕਾ ਸਰਪੰਚ ਜੋ akali dal ਦੇ ਸੀਗੇ, ਉਹਨਾਂ ਦੇ ਘਰ ਬਦਮਾਸ਼ਾਂ ਦੇ ਵੱਲੋਂ ਜਿਹੜੀ ਆ ਫਾਇਰਿੰਗ ਕੀਤੀ ਗਈ ਆ, ਤਾਂ ਹਮਲਾ ਵੀ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ, ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਤੋੜ ਭੰਨ ਵੀ ਕੀਤੀ ਗਈ ਆ। ਤਾਂ ਲਗਾਤਾਰ ਜਿਹੜੀ ਆ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ amritsar ਦੇ ਵਿੱਚ ਤਿੰਨ ਵੱਡੇ ਹਮਲੇ ਹੋਏ ਨੇ। ਤਾਂ ਦੋ ਜਗ੍ਹਾ ਤੇ ਜਿਹੜੀ ਆ ਫਾਇਰਿੰਗ ਹੋਈ ਹੈ ਤੇ ਇੱਕ ਜਗ੍ਹਾ ਤੇ ਜਿਹੜਾ ਆ ਧੜੱਲੇ ਦਾ ਜਿਹੜੀ ਆ ਘਰ ਦੇ ਵਿੱਚ ਹਮਲਾ ਹੋਇਆ। ਤਾਂ ਲਗਾਤਾਰ ਦੇਰ ਰਾਤ ਇੱਕ ਹੀ ਇਲਾਕੇ ਦੇ ਵਿੱਚ amritsar ਦੇ ਵਿੱਚ ਤਿੰਨ ਘਟਨਾਵਾਂ ਵਾਪਰ ਜਾਂਦੀਆਂ। ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਜਲਦ ਹੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਔਰ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਜਲਦ ਹੀ ਕਾਬੂ ਕੀਤਾ ਜਾਵੇਗਾ। ਤਾਂ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਕਿ amritsar ਦੇ ਵਿੱਚ ਇੱਕੋ ਟਾਈਮ ਦੇ ਵਿੱਚ ਤਿੰਨ ਵਾਰਦਾਤਾਂ ਵਾਪਰ ਜਾਣੀਆਂ, ਜਿਸ ਤੋਂ ਬਾਅਦ ਕੋਈ ਕਾਰਵਾਈ ਨਾ ਹੋਣੀ, ਕੋਈ ਗ੍ਰਿਫਤਾਰੀ ਨਾ ਹੋਣੀ। ਤਾਂ ਲਗਾਤਾਰ ਜਿਹੜੀ ਹੈ amritsar ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਤਾਂ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ। amritsar ਦੇ akali dal ਦੇ ਸਾਬਕਾ ਸਰਪੰਚ ਦੇ ਘਰ ਗੋਲੀਆਂ ਚੱਲੀਆਂ ਨੇ, ਉਹਨਾਂ ਦੇ ਭਤੀਜੇ ਨੂੰ ਜਿਹੜੀ ਹੈ ਗੋਲੀ ਵੱਜੀ ਹੈ। ਪਰ ਦੱਸਿਆ ਜਾ ਰਿਹਾ ਕਿ ਇਹ ਮਾਮਲਾ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ। ਸਰਪੰਚ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਕਈ ਦਿਨਾਂ ਤੋਂ ਜਿਹੜੀ ਆ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀਗੀਆਂ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਅਗਰ ਤੂੰ ਫਿਰੌਤੀ ਨਾ ਦਿੱਤੀ ਤਾਂ ਤੇਰਾ ਜਿਹੜਾ ਆ ਤੈਨੂੰ ਜਿਹੜੇ ਆ ਨਤੀਜੇ ਭੁਗਤਣੇ ਪੈਣਗੇ। ਤਾਂ ਜਿਸ ਤੋਂ ਬਾਅਦ ਨਤੀਜੇ ਤੁਹਾਡੇ ਸਾਹਮਣੇ ਆ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਜਿਹੜੀ ਆ ਉਹਨਾਂ ਦੇ ਸਰਪੰਚ ਦੇ ਘਰ ਹਮਲਾ ਕੀਤਾ ਗਿਆ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ amritsar ਤੋਂ ਸਿਕੰਦਰ ਜੁੜ ਚੁੱਕੇ ਨੇ। ਜੀ ਸਿਕੰਦਰ, ਇਹ ਸਾਰਾ ਮਾਮਲਾ ਕੀ ਹੈ? ਕਿਸ ਦੇ ਘਰ ਜਿਹੜੀ ਇਹ ਗੋਲੀ ਚਲੀ ਗਈਆਂ ਨੇ ਔਰ ਕਿਹਨਾਂ ਦੇ ਵੱਲੋਂ ਗੋਲੀ ਚਲਾਈ ਗਈਆਂ ਨੇ ਤਾਂ ਕਿਉਂ ਚਲਾਈਆਂ ਗਈਆਂ ਨੇ?
ਜੀ ਪਰਮਿੰਦਰ, ਤੁਹਾਨੂੰ ਦੱਸਣਾ ਚਾਹਾਂਗਾ, ਬੀਤੀ ਰਾਤ ਕਰੀਬ 10:30 ਵਜੇ ਇਹ ਜਿਹੜੇ ਕਿ ਇਹ ਗੋਲੀਆਂ ਚਲਾਈਆਂ ਗਈਆਂ ਨੇ। ਕਮਲ ਸਰਪੰਚ ਹੈ, ਕਮਲ ਨਾਮ ਦਾ ਸਰਪੰਚ ਹੈ, ਜਿਹੜਾ ਕਿ ਸਾਬਕਾ ਸਰਪੰਚ ਹੈ akali dal ਦਾ, ਤੇ ਉਸ ਨੂੰ ਬੀਤੇ ਦਿਨਾਂ ਤੋਂ ਹੀ ਜਿਹੜੀ ਕਿ ਫਿਰੌਤੀ ਵਾਸਤੇ ਜਿਹੜੀ ਕਿ ਧਮਕੀਆਂ ਮਿਲ ਰਹੀਆਂ ਸੀ।
ਜੀ ਜੀ ਜੀ
ਤੇ ਉਸ ਤੋਂ ਬਾਅਦ ਜਿਹੜਾ ਕਿ ਬੀਤੀ ਰਾਤ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਹੈ, ਤੇ ਇਸ ਹਮਲੇ ਦੌਰਾਨ ਦੱਸਿਆ ਜਾ ਰਿਹਾ ਹੈ 8 ਤੋਂ 9 ਗੋਲੀਆਂ ਜਿਹੜੀਆਂ ਫਾਇਰ ਕੀਤੀਆਂ ਗਈਆਂ ਨੇ ਔਰ ਇੱਕ ਗੋਲੀ ਜਿਹੜੀ ਕਿ ਉਸਦੇ ਭਤੀਜੇ ਤੇ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਜਦੋਂ ਜਾਣਕਾਰੀ ਮਿਲਦੀ ਤਾਂ ਪੁਲਿਸ ਮੌਕੇ ਤੇ ਰਾਤ ਪਹੁੰਚਦੀ ਹੈ ਤੇ ਫਿਲਹਾਲ ਤੱਕ ਜੇ ਗੱਲ ਕਰ ਲਈਏ ਤਾਂ ਪੁਲਿਸ ਜਿਹੜੀ ਕਿ ਉਹ ਜਾਂਚ ਕਰ ਰਹੀ ਹੈ।
ਤਾਂ ਜਦੋਂ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀਗਾ, ਉਸ ਟਾਈਮ ਪਰਿਵਾਰ ਕਿੱਥੇ ਸੀਗਾ?
ਹਾਂ, ਜਦੋਂ ਇਹ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਸੀਗਾ ਤਾਂ ਉਦੋਂ ਪਰਿਵਾਰ ਘਰ ਦੇ ਅੰਦਰ ਸੀ ਤੇ ਗੇਟ ਤੇ ਗੋਲੀਆਂ ਲੱਗਦੀਆਂ ਨੇ, ਤੇ ਉਸ ਤੋਂ ਬਾਅਦ ਜਿਹੜੇ ਕੁਝ ਪਰਿਵਾਰ ਦੇ ਮੈਂਬਰ ਸੀ ਉਹ ਬਾਹਰ ਆਉਂਦੇ ਨੇ ਤਾਂ ਇੱਕ ਜਿਹੜੀ ਗੋਲੀ ਹੈ ਉਹ ਪਰਿਵਾਰ ਦੇ ਮੈਂਬਰ ਨੂੰ ਜਿਹੜੀ ਉੱਥੇ ਲੱਗਦੀ ਹੈ। ਪਰ ਫਿਲਹਾਲ ਜੇ ਗੱਲ ਕਰ ਲਈਏ ਤੇ ਉਹਨਾਂ ਦੀ ਹਾਲਤ ਜਿਹੜੀ ਉਹ ਠੀਕ ਹੈ।
ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਨੇ ਜਾਂ ਹਮਲਾ ਕੀਤਾ ਗਿਆ, ਉਹ ਬਦਮਾਸ਼ ਕੌਣ ਨੇ? ਕਿ ਉਹਨਾਂ ਦਾ ਕੋਈ ਪੁਰਾਣੀ ਰੰਜਿਸ਼ ਸੀਗੀ?
ਰੰਜਿਸ਼ ਤਾਂ ਇਹੀ ਹੈ ਜੀ, ਤੁਹਾਨੂੰ ਦੱਸਿਆ ਵਾ, ਕਿਉਂਕਿ ਫਿਰੌਤੀ ਦੀਆਂ ਜਿਹਨੂੰ ਉਹਨੂੰ ਕਾਲਸ ਆ ਰਹੀਆਂ ਸੀ। ਕਮਲ ਸਰਪੰਚ ਸਾਬਕਾ ਨੇ ਜਿਹੜੇ ਕਿ ਕਮਲ ਬੰਗਾਲੀ ਕਰਕੇ ਨਾਮ ਹੈ ਉਹਨਾਂ ਦਾ, ਤੇ ਉਹਨਾਂ ਦਾ ਕੰਮਕਾਰ ਵੀ ਅੱਛਾ ਹੈ ਔਰ ਅੱਛੀ ਪੈਠ ਵੀ ਰੱਖਦੇ ਨੇ ਸਿਆਸਤ ਵਿੱਚ ਵੀ, ਤੇ ਉਹਨਾਂ ਨੂੰ ਜਿਹੜੀ ਕਿ ਕਾਲ ਆ ਰਹੀ ਸੀ ਫਿਰੌਤੀ ਵਾਸਤੇ, ਤੇ ਜਦੋਂ ਉਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਸ ਦੀ ਇਵਜ ਵਜੋਂ ਜਿਹੜੀ ਕਿ ਇੱਥੇ ਉਹਨਾਂ ਤੇ ਹਮਲਾ ਕੀਤਾ ਗਿਆ।
ਅੱਛਾ, ਇਹ ਇਲਾਕਾ ਕਿਹੜਾ ਸੀਗਾ ਜਿੱਥੇ ਸਾਰੀ ਵਾਰਦਾਤ ਵਾਪਰੀ ਹੈ?
ਇਹ ਰਾਮਨਗਰ ਕਲੋਨੀ ਹੈ ਜੀ, ਮਜੀਠਾ ਰੋਡ ਬਾਈਪਾਸ ਤੇ ਹੈ।
ਜੀ।
ਇਹ ਉੱਥੇ ਦੀ ਜਿਹੜੀ ਵਾਪਰੀ ਸਾਰੀ ਵਾਰਦਾਤ ਵਾਪਰੀ ਹੈ।
ਤੇ ਹੁਣ ਹਾਲਾਤ ਕੀ ਹੈ ਸਰਪੰਚ ਦੇ ਭਤੀਜੇ ਦੇ ਜਿਨ੍ਹਾਂ ਨੂੰ ਗੋਲੀ ਲੱਗੀ ਹੈ?
ਹਾਂ, ਉਹ ਠੀਕ ਹੈ, ਉਹਨਾਂ ਦੀ ਤਬੀਅਤ ਠੀਕ ਹੀ ਹੈ, ਹਾਲਾਤ ਵੀ ਉਹਨਾਂ ਦੇ ਠੀਕ ਹੈ, ਕਿਉਂਕਿ ਜਿਹੜੀ ਜ਼ਿਆਦਾ ਉਹਨੂੰ ਇੰਜਰੀ ਨਹੀਂ ਆਈ ਹੈਗੀ ਉਹਨਾਂ ਨੂੰ।
ਤੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਜੀ ਇਸ ਮਾਮਲੇ ਵਿੱਚ ਜਾਂਚ ਤੇ ਰਾਤ ਹੀ ਆਰੰਭੀ ਗਈ ਸੀ ਔਰ ਪਰਚਾ ਜਿਹੜਾ ਦਰਜ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ, ਔਰ ਜੋ ਵੀ ਪੀੜਿਤ ਪਰਿਵਾਰ ਆ ਉਸ ਦੇ ਬਿਆਨ ਲਏ ਜਾ ਰਹੇ ਨੇ, ਔਰ ਜਿਨ੍ਹਾਂ ਤੇ ਵੀ ਪੀੜਿਤ ਪਰਿਵਾਰ ਨੇ ਆਰੋਪ ਲਗਾਇਆ ਉਹਨਾਂ ਦੇ ਖਿਲਾਫ ਪੁਲਿਸ ਜਿਹੜੀ ਕਿ ਉਹ ਅਗਲੀ ਕਾਰਵਾਈ ਕਰ ਰਹੀ ਹੈ।
ਜੀ ਸਿਕੰਦਰ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ ਨੇ। ਤਾਂ ਦੱਸ ਦਈਏ ਕਿ ਪਹਿਲਾਂ ਤਾਂ ਮੈਡੀਕਲ ਸਟੋਰ ਤੇ ਗੋਲੀ ਚੱਲੀ ਹੈ, ਉਸ ਤੋਂ ਬਾਅਦ ਸਾਬਕਾ ਸਰਪੰਚ ਦੇ ਘਰ ਗੋਲੀ ਚੱਲੀ ਹੈ, ਤਾਂ ਦੂਜੇ ਪਾਸੇ ਜਿਹੜੀ ਆ ਇੱਕ ਕੱਪੜਾ ਵਪਾਰੀ ਦੇ ਘਰ ਵੀ ਜਿਹੜੀ ਆ ਗੋਲੀ ਚੱਲੀ ਹੈ। ਲਗਾਤਾਰ ਜਿਹੜੇ ਤਿੰਨ ਘਟਨਾਵਾਂ ਅੰਮ੍ਰਿਤਸਰ ਦੇ ਵਿੱਚ ਵਾਪਰੀਆਂ ਨੇ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਆ ਹੱਥ ਹਾਲੇ ਵੀ ਖਾਲੀ ਨੇ। ਪੁਲਿਸ ਦੇ ਵੱਲੋਂ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਆ, ਮਾਮਲਾ ਦਰਜ ਕੀਤਾ ਗਿਆ ਪਰ ਗ੍ਰਿਫਤਾਰੀ ਨਹੀਂ। ਦੱਸ ਦਈਏ ਕਿ ਇਹ ਸਰਪੰਚ ਦੇ ਘਰ ਗੋਲੀ ਦਾ ਮਾਮਲਾ ਉਸ ਵੇਲੇ ਭਖਦਾ ਹੈ ਕਿਉਂਕਿ ਲਗਾਤਾਰ ਇਸ ਸਰਪੰਚ ਨੂੰ ਜਿਹੜੀ ਆ ਫਿਰੌਤੀ ਮੰਗਣ ਦੇ ਜਿਹੜੀ ਧਮਕੀ ਆ ਰਹੀ ਸੀਗੀ ਆ, ਤਾਂ ਫਿਰੌਤੀ ਨਾ ਦੇਣ ਤੇ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਤੈਨੂੰ ਜਿਹੜਾ ਅੰਜਾਮ ਜਿਹੜਾ ਭੁਗਤਣਾ ਪਊਗਾ। ਤਾਂ ਲਗਾਤਾਰ ਜਦੋਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦਾ ਅੰਜਾਮ ਉਸ ਨੂੰ ਭੁਗਤਣਾ ਪਿਆ, ਜਦੋਂ 6 ਤੋਂ 7 ਗੋਲੀਆਂ ਚੱਲੀਆਂ ਨੇ ਅਣਪਛਾਤੇ ਦੇ ਵੱਲੋਂ, ਤਾਂ ਉਸੇ ਦੌਰਾਨ ਜਦੋਂ ਕੁਝ ਪਰਿਵਾਰਕ ਮੈਂਬਰ ਬਾਹਰ ਹੁੰਦੇ ਨੇ ਤਾਂ ਉਸੇ ਦੌਰਾਨ ਜਿਹੜੀ ਆ ਸਰਪੰਚ ਦੇ ਭਤੀਜੇ ਨੂੰ ਗੋਲੀ ਲੱਗਦੀ ਹੈ, ਤਾਂ ਉਹ ਗੰਭੀਰ ਜ਼ਖਮੀ ਹੋ ਜਾਂਦਾ, ਤਾਂ ਉਸ ਨੂੰ ਜਿਹੜੀ ਆ ਮੌਕੇ ਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਫਿਲਹਾਲ ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਤਾਂ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਕੀਤੀ ਗਈ ਹੈ, ਮੌਕੇ ਤੇ ਪਹੁੰਚੀ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਕਾਬੂ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਂਦਾ ਹੈ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਬਸ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ 15 ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇੰਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ ਤੇ ਘਰ ਸੇ ਬਾਹਰ ਨਿਕਲਣਾ ਉਹਨਾਂ ਡਰ ਲੱਗਦਾ, ਲੇਕਿਨ
ਕਿਸੇ ਦਾ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਤੇ ਮਤਲਬ 11 ਵਜੇ ਵਿੱਚ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, "ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ।" ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो मैं बोला, यार क्यों बोलता? ਮੈਂ ਆਇਆ, ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ लगा। उन्होंने चल मोहल्ला वाला ने बचाता, ਭਜਾਤਾ ਉਹਨਾਂ ਨੇ।
ਕੀ ਸਮਝਦੇ, ਪਹਿਲੇ ਉੱਤੇ ਕੋਈ ਇੰਤਜ਼ਾਮ ਕਰਕੇ ਐਸੀ ਹੈ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को 10 बजे के आसपास में मेरा किराएदार नू धमका के गया, मैं कल फिर आएंगे, 20,000 रुपया ਫਿਰੌਤੀ ਦੇ, ਅਗਰ ਫਿਰੌਤੀ ਨਹੀਂ ਦੇਗਾ ਕੱਲ ਤੱਕ ਹਮ ਦੱਸ ਦੇਂਗੇ। ਲੇਕਿਨ ਅੱਜ ਸਾਨੂੰ ਆ ਕੇ ਫੇਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰ੍ਹਾਂ ਦਾ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, SHO ਸਾਹਿਬ ਨੂੰ ਫੋਨ ਕੀਤਾ, ਅੱਧਾ ਘੰਟਾ ਬਾਅਦ SHO ਸਾਹਿਬ ਨਹੀਂ ਆਇਆ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ 7-8 ਬੰਦਾ ਨਾਲ ਲੈ ਕੇ ਆਇਆ।
ਕੀ ਸਮਾਂ ਤੇ 15 ਅਗਸਤ ਵੀ ਹੈਗੀ, ਪੁਲਿਸ ਤੇ ਕਹਿੰਦੀ ਸੀ ਬੜੀ ਸਖਤੀ ਕੀਤੀ ਹੈ, ਤੇ ਕਿੱਦਾਂ ਦੇ ਪੁਲਿਸ?
ਮੈਂ ਮਾਨ ਸਾਹਿਬ ਨੂੰ ਇਹੀ ਕਹਿੰਦਾ, ਭਗਵਾਨ ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ akali dal ਦਾ ਸਰਪੰਚ ਹੂੰ, ਮੌਜੂਦਾ ਵਾਲਾ akali dal ਦਾ ਸਾਬਕਾ ਸਰਪੰਚ हूँ मैं, ये मौजूदा सरपंच है। मेरा बेटा बाहर से आया, कोई सेफ्टी नहीं है। तो ਇੱਥੇ तो जो गरीब लोगों को है कोई सेफ्टी नहीं है ਇੱਥੇ। तो आप 15 अगस्त किस तरह मनाओगे?
ਹੁਣ ਸਰਕਾਰ ਨੂੰ ਕੀ ਮੰਗ?
ਕਿੰਨੀਆਂ ਗੋਲੀਆਂ ਚਲਾਈਆਂ?
तो ਮੇਰਾ ਭਤੀਜਾ ਨੂੰ ਮੇਰਾ ਸਾਹਮਣੇ ਖਲੋਤਾ ਸੀ, ਉਹਦਾ ਸੀਨਾ में एक गोली लगा, एक पार्ट ने गोली लगा। अगर वो नहीं बचाना तो ਮੈਨੂੰ सीधा गोली लग जाना था।
ਕਿੰਨੀਆਂ ਗੋਲੀਆਂ ਜ਼ੋਰ ਤੇ ਚਲਾਈਆਂ ਗਈਆਂ? ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
उन्हें कम से कम 10 से 11 गोली चलाया, तो मेरा मोहल्ला वाला ने मैंने बचाया।
ਤੁਸੀਂ ਕੋਈ ਖੋਲ ਵਗੈਰਾ ਵੀ ਮੌਕੇ ਤੇ ਕੋਈ ਪੁਲਿਸ ਨੂੰ ਦਿੱਤੀ?
ਖੋਲ ਵਗੈਰਾ ਮੌਕਾ ਤੇ ਮੈਂ ਪੁਲਿਸ ਵਾਲਿਆਂ ਨੂੰ ਦਿੱਤਾ, ਪੁਲਿਸ ਵਾਲਿਆਂ ਨੇ ਜੇਬ ਮੇ ਪਾ ਲਿਆ ਸੀ। ਮੈਂ ਵੀਡੀਓ ਬਣਾ ਕੇ ਉਹਨਾਂ ਸਬੂਤ ਰੱਖਾ। ACP ਸਾਹਿਬ ਮੌਕਾ ਤੇ ਆਇਆ, ਉਹਨੂੰ ਦੱਸਿਆ, ਮੈਂ ਨਾਮ ਲਿਖਾ ਕੇ ਬਿਆਨ ਦਰਜ ਕਰਾਇਆ।
ਮੌਕੇ ਤੇ ਪੁਲਿਸ ਆ ਗਈ ਸੀ?
ਮੌਕਾ ਤੇ ਪੁਲਿਸ ਨੇ आधा घंटा बाद पुलिस आया, ACP साहब बाद से आया। पहले एक बार आई लड़ाई जब आई उस टाइम मैं बोला मैं सेफ्टी नहीं हूँ, मेरा रिवॉल्वर जो मेरा हथियार जो है ना, मेरा लाइसेंस वाला 6 महीना से मेरा रिन्यू नहीं दिता, वो भी मैंने दिता नहीं। मेरा जान माल का खतरा है, मेरा बच्चा का भी खतरा है ते मेरा कॉलोनी वासी का भी खतरा है।
ਹੁਣ ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
पुलिस को प्रशासन से यही मांग करता जो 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 बंदा है ना 10-15 जो भी अनपछाती है, चार बंदा तो नाम लिखा है हमने, वो है मौजूदा था। इन लोगों पर हथियार समेत लिहाज कर जो कार्रवाई बनता वो करना चाहिए।
ਠੀਕ ਹੈ।
भावें 302 लगा है, जानलेवा था 307 लगा है, मेरा 452, ये वो जो मेरा घर आके पाया, मैं किसी का घर का सामने नहीं गया, मेरा घर के सामने मैं खलोता जी।
ਕੋਈ ਸੀਸੀਟੀਵੀ ਕੈਮਰੇ ਵਿੱਚ ਆਈ ਫੁਟੇਜ ਵਗੈਰਾ?
सारा जो से एंटर ही हुआ, सारा बर्फ लगा, मेरा कमरा खराब है, वो भी मैं खोल के देखेंगे कमरा चल रहा कि नहीं है, वो शायद चल जाएगा मेरा कमरा।
ਇਹ ਐਕਸ ਸਰਪੰਚ ਨੇ ਇੱਥੇ ਆਪਣੇ ਕਮਲ ਜੀ, ਉਹਨਾਂ ਦੇ ਨਾਲ ਝਗੜਾ ਹੋਇਆ। ਕੋਈ ਲੜਕੇ ਜਿਹੜੇ ਬਾਹਰੋਂ ਆਏ ਨੇ, ਉਹ ਆ ਕੇ ਇੱਥੇ ਇਹਨਾਂ ਦੇ ਨਾਲ ਝਗੜਾ ਕੀਤਾ। ਉਹ ਹੁਣ ਉਹਨਾਂ ਦੇ ਬਿਆਨ ਦਰਜ ਕਰ ਰਹੇ ਆ। ਜੋ ਵੀ ਉਹ ਬਿਆਨ ਦਰਜ ਕਰਾਉਣਗੇ, ਉਸ ਮੁਤਾਬਕ ਬਣਦੀ ਕਾਰਵਾਈ ਕਰ ਦਾਂਗੇ ਤੇ ਜੋ ਵੀ ਇਹਦੇ ਵਿੱਚ ਇਨਵੋਲਵ ਪਾਏ ਜਾਣਗੇ, ਜਲਦੀ ਉਹਨਾਂ ਨੂੰ ਰਾਉਂਡ ਅਪ ਕਰ ਲਿਆ ਜਾਵੇਗਾ।
ਸਰ, ਕੋਈ ਕਾਰਨ ਪਤਾ ਲੱਗਾ?
ਕਾਰਨ ਨਹੀਂ ਕੋਈ ਖਾਸ, ਉਹਨਾਂ ਦੀਆਂ ਮਤਲਬ ਬਿਆਨ ਦਰਜ ਕਰਵਾ ਰਹੇ ਨੇ ਫਿਲਹਾਲ, ਤੇ ਕੋਈ ਉਹ 'ਚ ਜਿਹੜੀ ਗੱਲ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕਰਵਾਵਾਂਗੇ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ 15 ਸਾਲ ਸਰਪੰਚੀ ਕੀਤਾ, ਇਸ ਵਾਰ ਮੇਰਾ ਭਰਾ ਸਰਬਤ।
ਇੱਕ ਵਾਰ ਫਿਰ amritsar ਦੇ ਵਿੱਚ ਗੋਲੀ ਚੱਲੀਆਂ ਨੇ। ਦੱਸਦੇ ਕਿ ਸਾਬਕਾ ਸਰਪੰਚ ਜੋ akali dal ਦੇ ਸੀਗੇ, ਉਹਨਾਂ ਦੇ ਘਰ ਬਦਮਾਸ਼ਾਂ ਦੇ ਵੱਲੋਂ ਜਿਹੜੀ ਆ ਫਾਇਰਿੰਗ ਕੀਤੀ ਗਈ ਆ, ਤਾਂ ਹਮਲਾ ਵੀ ਕੀਤਾ ਗਿਆ ਤੇਜ਼ਧਾਰ ਹਥਿਆਰਾਂ ਦੇ ਨਾਲ, ਤਾਂ ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਤੋੜ ਭੰਨ ਵੀ ਕੀਤੀ ਗਈ ਆ। ਤਾਂ ਲਗਾਤਾਰ ਜਿਹੜੀ ਆ ਦੇਰ ਰਾਤ ਦੀ ਗੱਲ ਕੀਤੀ ਜਾਵੇ ਤਾਂ amritsar ਦੇ ਵਿੱਚ ਤਿੰਨ ਵੱਡੇ ਹਮਲੇ ਹੋਏ ਨੇ। ਤਾਂ ਦੋ ਜਗ੍ਹਾ ਤਾਂ ਜਿਹੜੀ ਆ ਫਾਇਰਿੰਗ ਹੋਈ ਹੈ ਤੇ ਇੱਕ ਜਗ੍ਹਾ ਤੇ ਜਿਹੜਾ ਆ ਧੜੱਲੇ ਦਾ ਜਿਹੜੀ ਆ ਘਰ ਦੇ ਵਿੱਚ ਹਮਲਾ ਹੋਇਆ। ਤਾਂ ਲਗਾਤਾਰ ਦੇਰ ਰਾਤ ਇੱਕ ਹੀ ਇਲਾਕੇ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਤਿੰਨ ਘਟਨਾਵਾਂ ਵਾਪਰ ਜਾਂਦੀਆਂ। ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਜਲਦ ਹੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਔਰ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਜਲਦੀ ਕਾਬੂ ਕੀਤਾ ਜਾਵੇਗਾ। ਤਾਂ ਸਵਾਲੀਆ ਨਿਸ਼ਾਨ ਇਹ ਖੜਾ ਹੁੰਦਾ ਕਿ ਅੰਮ੍ਰਿਤਸਰ ਦੇ ਵਿੱਚ ਇੱਕੋ ਟਾਈਮ ਦੇ ਵਿੱਚ ਤਿੰਨ ਵਾਰਦਾਤਾਂ ਵਾਪਰ ਜਾਣੀਆਂ, ਜਿਸ ਤੋਂ ਬਾਅਦ ਕੋਈ ਕਾਰਵਾਈ ਨਾ ਹੋਣੀ, ਕੋਈ ਗ੍ਰਿਫਤਾਰੀ ਨਾ ਹੋਣੀ। ਤਾਂ ਲਗਾਤਾਰ ਜਿਹੜੀ ਹੈ ਅੰਮ੍ਰਿਤਸਰ ਦੇ ਵਿੱਚ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਤਾਂ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ, ਅੰਮ੍ਰਿਤਸਰ ਦੇ akali dal ਦੇ ਸਾਬਕਾ ਸਰਪੰਚ ਦੇ ਘਰ ਗੋਲੀਆਂ ਚੱਲੀਆਂ ਨੇ, ਉਹਨਾਂ ਦੇ ਭਤੀਜੇ ਨੂੰ ਜਿਹੜੀ ਹੈ ਗੋਲੀ ਵੱਜੀ ਹੈ। ਪਰ ਦੱਸਿਆ ਜਾ ਰਿਹਾ ਕਿ ਇਹ ਮਾਮਲਾ ਪੁਰਾਣਾ ਮਾਮਲਾ ਦੱਸਿਆ ਜਾ ਰਿਹਾ। ਸਰਪੰਚ ਵੱਲੋਂ ਕਿਹਾ ਜਾ ਰਿਹਾ ਕਿ ਮੈਨੂੰ ਕਈ ਦਿਨਾਂ ਤੋਂ ਜਿਹੜੀ ਆ ਫਿਰੌਤੀ ਦੀਆਂ ਧਮਕੀਆਂ ਆ ਰਹੀਆਂ ਸੀਗੀਆਂ। ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਅਗਰ ਤੂੰ ਫਿਰੌਤੀ ਨਾ ਦਿੱਤੀ ਤਾਂ ਤੇਰਾ ਜਿਹੜਾ ਆ ਤੈਨੂੰ ਜਿਹੜੇ ਆ ਨਤੀਜੇ ਭੁਗਤਣੇ ਪੈਣਗੇ। ਤਾਂ ਜਿਸ ਤੋਂ ਬਾਅਦ ਨਤੀਜੇ ਤੁਹਾਡੇ ਸਾਹਮਣੇ ਆ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬਦਮਾਸ਼ਾਂ ਦੇ ਵੱਲੋਂ ਜਿਹੜੀ ਆ ਉਹਨਾਂ ਦੇ ਸਰਪੰਚ ਦੇ ਘਰ ਹਮਲਾ ਕੀਤਾ ਗਿਆ। ਇਸ ਦੀ ਪੂਰੀ ਜਾਣਕਾਰੀ ਲੈ ਲੈਣੇ, ਸਾਡੇ ਨਾਲ ਅੰਮ੍ਰਿਤਸਰ ਤੋਂ ਸਿਕੰਦਰ ਜੁੜ ਚੁੱਕੇ ਨੇ। ਜੀ ਸਿਕੰਦਰ, ਇਹ ਸਾਰਾ ਮਾਮਲਾ ਕੀ ਹੈ, ਕਿਸ ਦੇ ਘਰ ਜਿਹੜੀ ਇਹ ਗੋਲੀ ਚਲੀ ਗਈਆਂ ਨੇ ਔਰ ਕਿਹਨਾਂ ਦੇ ਵੱਲੋਂ ਗੋਲੀ ਚਲਾਈ ਗਈਆਂ ਨੇ ਤਾਂ ਕਿਉਂ ਚਲਾਈਆਂ ਗਈਆਂ ਨੇ?
ਜੀ ਪਰਮਿੰਦਰ, ਤੁਹਾਨੂੰ ਦੱਸਣਾ ਚਾਹਾਂਗਾ, ਬੀਤੀ ਰਾਤ ਕਰੀਬ 10:30 ਵਜੇ ਇਹ ਜਿਹੜੇ ਕਿ ਇਹ ਗੋਲੀਆਂ ਚਲਾਈਆਂ ਗਈਆਂ ਨੇ। ਕਮਲ ਸਰਪੰਚ ਹੈ, ਕਮਲ ਨਾਮ ਦਾ ਸਰਪੰਚ ਹੈ, ਜਿਹੜਾ ਕਿ ਸਾਬਕਾ ਸਰਪੰਚ ਹੈ akali dal ਦਾ, ਤੇ ਉਸ ਨੂੰ ਬੀਤੇ ਦਿਨਾਂ ਤੋਂ ਹੀ ਜਿਹੜੀ ਕਿ ਫਿਰੌਤੀ ਵਾਸਤੇ ਜਿਹੜੀ ਕਿ ਧਮਕੀਆਂ ਮਿਲ ਰਹੀਆਂ ਸੀ।
ਜੀ ਜੀ ਜੀ
ਤੇ ਉਸ ਤੋਂ ਬਾਅਦ ਜਿਹੜਾ ਕਿ ਬੀਤੀ ਰਾਤ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਹੈ, ਤੇ ਇਸ ਹਮਲੇ ਦੌਰਾਨ ਦੱਸਿਆ ਜਾ ਰਿਹਾ ਹੈ 8 ਤੋਂ 9 ਗੋਲੀਆਂ ਜਿਹੜੀਆਂ ਫਾਇਰ ਕੀਤੀਆਂ ਗਈਆਂ ਨੇ ਔਰ ਇੱਕ ਗੋਲੀ ਜਿਹੜੀ ਕਿ ਉਸਦੇ ਭਤੀਜੇ ਤੇ ਲੱਗਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ।
ਜੀ।
ਉਸ ਤੋਂ ਬਾਅਦ ਜਦੋਂ ਜਾਣਕਾਰੀ ਮਿਲਦੀ ਤਾਂ ਪੁਲਿਸ ਮੌਕੇ ਤੇ ਰਾਤ ਪਹੁੰਚਦੀ ਹੈ, ਤੇ ਫਿਲਹਾਲ ਤੱਕ ਜੇ ਗੱਲ ਕਰ ਲਈਏ ਤਾਂ ਪੁਲਿਸ ਜਿਹੜੀ ਕਿ ਉਹ ਜਾਂਚ ਕਰ ਰਹੀ ਹੈ।
ਤਾਂ ਜਦੋਂ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਗਿਆ ਸੀਗਾ ਉਸ ਟਾਈਮ ਪਰਿਵਾਰ ਕਿੱਥੇ ਸੀਗਾ?
ਹਾਂ, ਜਦੋਂ ਇਹ ਬਦਮਾਸ਼ਾਂ ਵੱਲੋਂ ਹਮਲਾ ਕੀਤਾ ਗਿਆ ਸੀਗਾ ਤਾਂ ਉਦੋਂ ਪਰਿਵਾਰ ਘਰ ਦੇ ਅੰਦਰ ਸੀ ਤੇ ਗੇਟ ਤੇ ਗੋਲੀਆਂ ਲੱਗਦੀਆਂ ਨੇ, ਤੇ ਉਸ ਤੋਂ ਬਾਅਦ ਜਿਹੜੇ ਕੁਝ ਪਰਿਵਾਰ ਦੇ ਮੈਂਬਰ ਸੀ ਉਹ ਬਾਹਰ ਆਉਂਦੇ ਨੇ, ਤਾਂ ਇੱਕ ਜਿਹੜੀ ਗੋਲੀ ਹੈ ਉਹ ਪਰਿਵਾਰ ਦੇ ਮੈਂਬਰ ਨੂੰ ਜਿਹੜੀ ਉੱਥੇ ਲੱਗਦੀ ਹੈ। ਪਰ ਫਿਲਹਾਲ ਜੇ ਗੱਲ ਕਰ ਲਈਏ ਤੇ ਉਹਨਾਂ ਦੀ ਹਾਲਤ ਜਿਹੜੀ ਉਹ ਠੀਕ ਹੈ।
ਇਸ ਮਾਮਲੇ ਦੇ ਵਿੱਚ ਪਰਿਵਾਰਕ ਮੈਂਬਰਾਂ ਨਾਲ ਕੋਈ ਗੱਲਬਾਤ ਹੋਈ ਹੈ ਕਿ ਜਿਨ੍ਹਾਂ ਦੇ ਵੱਲੋਂ ਗੋਲੀ ਚਲਾਈ ਗਈ ਨੇ ਜਾਂ ਹਮਲਾ ਕੀਤਾ ਗਿਆ, ਉਹ ਬਦਮਾਸ਼ ਕੌਣ ਨੇ, ਕਿ ਉਹਨਾਂ ਦਾ ਕੋਈ ਪੁਰਾਣੀ ਰੰਜਿਸ਼ ਸੀਗੀ?
ਰੰਜਿਸ਼ ਤਾਂ ਇਹੀ ਹੈ ਜੀ, ਤੁਹਾਨੂੰ ਦੱਸਿਆ ਵਾ, ਕਿਉਂਕਿ ਫਿਰੌਤੀ ਦੀਆਂ ਜਿਹਨੂੰ ਉਹਨੂੰ ਕਾਲਸ ਆ ਰਹੀਆਂ ਸੀ। ਕਮਲ ਸਰਪੰਚ ਸਾਬਕਾ ਨੇ ਜਿਹੜੇ ਕਿ ਕਮਲ ਬੰਗਾਲੀ ਕਰਕੇ ਨਾਮ ਹੈ ਉਹਨਾਂ ਦਾ, ਤੇ ਉਹਨਾਂ ਦਾ ਕੰਮਕਾਰ ਵੀ ਅੱਛਾ ਹੈ ਔਰ ਅੱਛੀ ਪੈਠ ਵੀ ਰੱਖਦੇ ਨੇ ਸਿਆਸਤ ਵਿੱਚ ਵੀ, ਤੇ ਉਹਨਾਂ ਨੂੰ ਜਿਹੜੀ ਕਿ ਕਾਲ ਆ ਰਹੀ ਸੀ ਫਿਰੌਤੀ ਵਾਸਤੇ, ਤੇ ਜਦੋਂ ਉਹ ਫਿਰੌਤੀ ਨਹੀਂ ਦਿੱਤੀ ਗਈ ਤਾਂ ਉਸ ਦੀ ਇਵਜ਼ ਵਜੋਂ ਜਿਹੜੀ ਕਿ ਇੱਥੇ ਉਹਨਾਂ ਤੇ ਹਮਲਾ ਕੀਤਾ ਗਿਆ।
ਅੱਛਾ, ਇਹ ਇਲਾਕਾ ਕਿਹੜਾ ਸੀਗਾ ਜਿੱਥੇ ਸਾਰੀ ਵਾਰਦਾਤ ਵਾਪਰੀ ਹੈ?
ਇਹ ਰਾਮਨਗਰ ਕਲੋਨੀ ਹੈ ਜੀ, ਮਜੀਠਾ ਰੋਡ ਬਾਈਪਾਸ ਤੇ ਹੈ।
ਜੀ।
ਇਹ ਉੱਥੇ ਦੀ ਜਿਹੜੀ ਵਾਪਰੀ ਸਾਰੀ ਵਾਰਦਾਤ ਵਾਪਰੀ ਹੈ।
ਤੇ ਹੁਣ ਹਾਲਾਤ ਕੀ ਹੈ ਸਰਪੰਚ ਦੇ ਭਤੀਜੇ ਦੇ ਜਿਨ੍ਹਾਂ ਨੂੰ ਗੋਲੀ ਲੱਗੀ ਹੈ?
ਹਾਂ, ਉਹ ਠੀਕ ਹੈ, ਉਹਨਾਂ ਦੀ ਤਬੀਅਤ ਠੀਕ ਹੀ ਹੈ, ਹਾਲਾਤ ਵੀ ਉਹਨਾਂ ਦੇ ਠੀਕ ਹੈ, ਕਿਉਂਕਿ ਜਿਹੜੀ ਜ਼ਿਆਦਾ ਉਹਨੂੰ ਇੰਜਰੀ ਨਹੀਂ ਆਈ ਹੈਗੀ ਉਹਨਾਂ ਨੂੰ।
ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਵੱਲੋਂ ਜੀ ਇਸ ਮਾਮਲੇ ਵਿੱਚ ਜਾਂਚ ਤੇ ਰਾਤ ਹੀ ਆਰੰਭੀ ਗਈ ਸੀ ਔਰ ਪਰਚਾ ਜਿਹੜਾ ਦਰਜ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ, ਔਰ ਜੋ ਵੀ ਪੀੜਿਤ ਪਰਿਵਾਰ ਆ ਉਸ ਦੇ ਬਿਆਨ ਲਏ ਜਾ ਰਹੇ ਨੇ, ਔਰ ਜਿਨ੍ਹਾਂ ਤੇ ਵੀ ਪੀੜਿਤ ਪਰਿਵਾਰ ਨੇ ਆਰੋਪ ਲਗਾਇਆ ਉਹਨਾਂ ਦੇ ਖਿਲਾਫ ਪੁਲਿਸ ਜਿਹੜੀ ਕਿ ਉਹ ਅਗਲੀ ਕਾਰਵਾਈ ਕਰ ਰਹੀ ਹੈ।
ਜੀ ਸਿਕੰਦਰ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ। ਦੱਸ ਦਈਏ ਕਿ ਲਗਾਤਾਰ ਅੰਮ੍ਰਿਤਸਰ ਦੇ ਵਿੱਚ ਗੋਲੀਆਂ ਚੱਲੀਆਂ ਨੇ। ਤਾਂ ਦੱਸ ਦਈਏ ਕਿ ਪਹਿਲਾਂ ਤਾਂ ਮੈਡੀਕਲ ਸਟੋਰ ਤੇ ਗੋਲੀ ਚੱਲੀ ਹੈ, ਉਸ ਤੋਂ ਬਾਅਦ ਸਾਬਕਾ ਸਰਪੰਚ ਦੇ ਘਰ ਗੋਲੀ ਚੱਲੀ ਹੈ, ਤਾਂ ਦੂਜੇ ਪਾਸੇ ਜਿਹੜੀ ਆ ਇੱਕ ਕੱਪੜਾ ਵਪਾਰੀ ਦੇ ਘਰ ਵੀ ਜਿਹੜੀ ਆ ਗੋਲੀ ਚੱਲੀ ਹੈ। ਲਗਾਤਾਰ ਜਿਹੜੇ ਤਿੰਨ ਘਟਨਾਵਾਂ ਅੰਮ੍ਰਿਤਸਰ ਦੇ ਵਿੱਚ ਵਾਪਰੀਆਂ ਨੇ, ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਿਹੜੇ ਆ ਹੱਥ ਹਾਲੇ ਵੀ ਖਾਲੀ ਨੇ। ਪੁਲਿਸ ਦੇ ਵੱਲੋਂ ਜਿਹੜੀ ਆ ਤਫਤੀਸ਼ ਕੀਤੀ ਜਾ ਰਹੀ ਆ, ਮਾਮਲਾ ਦਰਜ ਕੀਤਾ ਗਿਆ ਪਰ ਗ੍ਰਿਫਤਾਰੀ ਨਹੀਂ। ਦੱਸ ਦਈਏ ਕਿ ਇਹ ਸਰਪੰਚ ਦੇ ਘਰ ਗੋਲੀ ਦਾ ਮਾਮਲਾ ਉਸ ਵੇਲੇ ਭਖਦਾ ਕਿਉਂਕਿ ਲਗਾਤਾਰ ਇਸ ਸਰਪੰਚ ਨੂੰ ਜਿਹੜੀ ਆ ਫਰੋਤੀ ਮੰਗਣ ਦੇ ਜਿਹੜੀ ਧਮਕੀ ਆ ਰਹੀ ਸੀਗੀ ਆ, ਤਾਂ ਫਰੋਤੀ ਨਾ ਦੇਣ ਤੇ ਉਹਨਾਂ ਵੱਲੋਂ ਕਿਹਾ ਗਿਆ ਸੀਗਾ ਤੈਨੂੰ ਜਿਹੜਾ ਅੰਜਾਮ ਜਿਹੜਾ ਭੁਗਤਣਾ ਪਊਗਾ। ਤਾਂ ਲਗਾਤਾਰ ਜਦੋਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਤਰੀਕੇ ਦਾ ਅੰਜਾਮ ਉਸ ਨੂੰ ਭੁਗਤਣਾ ਪਿਆ, ਜਦੋਂ 6 ਤੋਂ 7 ਗੋਲੀਆਂ ਚੱਲੀਆਂ ਨੇ ਅਣਪਛਾਤੇ ਦੇ ਵੱਲੋਂ, ਤਾਂ ਉਸੇ ਦੌਰਾਨ ਜਦੋਂ ਕੁਝ ਪਰਿਵਾਰਕ ਮੈਂਬਰ ਬਾਹਰ ਹੁੰਦੇ ਨੇ ਤਾਂ ਉਸੇ ਦੌਰਾਨ ਜਿਹੜੀ ਆ ਸਰਪੰਚ ਦੇ ਭਤੀਜੇ ਨੂੰ ਗੋਲੀ ਲੱਗਦੀ ਹੈ, ਤਾਂ ਉਹ ਗੰਭੀਰ ਜ਼ਖਮੀ ਹੋ ਜਾਂਦਾ, ਤਾਂ ਉਸ ਨੂੰ ਜਿਹੜੀ ਆ ਮੌਕੇ ਤੇ ਨਜ਼ਦੀਕੀ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ। ਫਿਲਹਾਲ ਉਸ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਤਾਂ ਪੁਲਿਸ ਦੇ ਵੱਲੋਂ ਜਿਹੜੀ ਤਫਤੀਸ਼ ਕੀਤੀ ਗਈ ਹੈ, ਮੌਕੇ ਤੇ ਪਹੁੰਚੀ ਸੀਗੀ। ਤਾਂ ਹੁਣ ਇਹ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕਦੋਂ ਤੱਕ ਇਹਨਾਂ ਬਦਮਾਸ਼ਾਂ ਨੂੰ ਜਿਹੜਾ ਕਾਬੂ ਕਰਕੇ ਸਲਾਖਾਂ ਪਿੱਛੇ ਭੇਜਿਆ ਜਾਂਦਾ ਹੈ।
ਆਇਆ ਦਿਨ ਤੋਂ ਬਦਮਾਸ਼ੀ ਚਾਲੂ ਹੈ। ਮੈਂ ਸਰਕਾਰ ਦਾ ਵਾਸਤੇ ਹੱਥ ਜੋੜ ਕੇ ਬੇਨਤੀ ਕਰਦਾ, ਅਸੀਂ ਗਰੀਬ ਲੋਕ ਰਹਿੰਦਾ ਰਾਮਨਗਰ ਕਲੋਨੀ ਵਿੱਚ ਹੀ। ਮੈਂ 15 ਸਾਲ ਸਰਪੰਚੀ ਕੀਤਾ। ਇਸ ਵਾਰ ਮੇਰਾ ਭਰਾ ਸਰਬਸੰਮਤੀ ਨਾਲ ਸਰਪੰਚ ਬਣਾਇਆ ਰਾਹੁਲ ਸ਼ਰਮਾ ਨੂੰ, ਲੇਕਿਨ ਇੰਨਾ ਗੁੰਡਾਗਰਦੀ ਵੱਧ ਗਿਆ, ਪੂਰਾ ਪੰਜਾਬ 'ਚ ਹੀ ਬੜਾ, ਲੇਕਿਨ ਸਾਡਾ ਰਾਮਨਗਰ 'ਚ ਇੰਨਾ ਦਹਿਸ਼ਤ ਫੈਲ ਗਿਆ। ਜੋ ਸਾਡਾ ਪ੍ਰਵਾਸੀ ਭਾਈਚਾਰਾ ਹੈ, ਕੋਈ ਪੰਜਾਬੀ ਭਾਈਚਾਰਾ ਹੈ, ਕੋਈ ਮਤਲਬ ਸੁਖੀ ਨਹੀਂ ਹੈ। ਆਇਆ ਦਿਨ ਤੇ ਘਰ ਸੇ ਬਾਹਰ ਨਿਕਲਣਾ ਉਹਨਾਂ ਡਰ ਲੱਗਦਾ, ਲੇਕਿਨ
ਕਿਸੇ ਦਾ ਪੁਲਿਸ ਦਾ ਕੰਟਰੋਲ ਨਹੀਂ ਹੈਗਾ ਕਿ ਕੀ ਹੈ?
ਪੁਲਿਸ ਦਾ ਤਾਂ ਕੰਟਰੋਲ ਹੈ ਹੀ ਨਹੀਂ ਹੈ। ਤੇ ਮਤਲਬ 11 ਵਜੇ ਵਿੱਚ ਮੈਂ ਇੱਥੇ ਆਇਆ ਸੀ ਘਰ ਕੇ ਸਾਹਮਣੇ, ਮੇਰਾ ਘਰ ਕੇ ਸਾਹਮਣੇ ਖਲੋਤਾ ਮੇਰਾ ਮੁੰਡਾ, ਉੱਥੇ ਆਇਆ। ਉਹਨਾਂ ਨੇ ਸਿੱਧਾ ਹੀ ਆ ਕੇ ਬੋਲਾ, "ਤੂੰ ਕੌਣ ਹੈ? ਤੇਰਾ ਸਰਪੰਚ ਦਾ ਢੇਡੀ, ਪਾਪਾ ਨੂੰ ਬੁਲਾ।" ਤੇ ਪਾਪਾ ਨੂੰ ਬੋਲਾ, ਤੂੰ ਉਹਨੇ ਕਰਕੇ ਬੋਲਾ, ਕਮਲ ਨੂੰ ਬੁਲਾ। तो ਮੈਂ ਬੋਲਾ, "ਯਾਰ, ਕਿਉਂ ਬੋਲਦਾ?" ਮੈਂ ਆਇਆ, ਸਿੱਧਾ ਹੀ ਆ ਕੇ ਮੇਰਾ ਬੇਟਾ ਨੂੰ ਕਿਰਪਾਨ ਮਾਰਨੇ ਲੱਗਾ। ਉਹਨਾਂ ਨੇ ਚਲ ਮੁਹੱਲਾ ਵਾਲਾ ਨੇ ਬਚਾਤਾ, ਉਹਨੇ ਭਜਾਤਾ ਉਹਨਾਂ ਨੇ।
ਕੀ ਸਮਝਦੇ, ਪਹਿਲੇ ਉੱਤੇ ਕੋਈ ਇੰਤਜ਼ਾਮ ਕਰਕੇ ਐਸੀ ਹੈ ਤਲਵਾਰਾਂ ਵਗੈਰਾ, ਬੋਤਲਾਂ ਵਗੈਰਾ, ਪਿਸਤੌਲ ਹੈਗੇ?
उन्होंने डराना था पहले कुछ देर। कल मेरे को 10 बजे के आसपास में मेरा किराएदार नू धमका के गया, मैं कल फिर आएंगे, 20,000 रुपया ਫਿਰੌਤੀ ਦੇ, ਅਗਰ ਫਿਰੌਤੀ ਨਹੀਂ ਦੇਗਾ, ਕੱਲ ਤੱਕ ਹਮ ਦੱਸ ਦੇਂਗੇ। ਲੇਕਿਨ ਆਜ ਸਾਨੂੰ ਆਕੇ ਫਿਰ ਇਹਨਾਂ ਨੂੰ, ਸਾਨੂੰ ਨਹੀਂ ਪਤਾ ਥਾ ਇਸ ਤਰ੍ਹਾਂ ਦਾ ਹਥਿਆਰ ਨਾਲ ਲੈ ਕੇ ਆਏਗਾ। ਫਿਰ ਮੈਂ ਪੁਲਿਸ ਬੁਲਾਇਆ, SHO ਸਾਹਿਬ ਨੂੰ ਫੋਨ ਕੀਤਾ। ਅੱਧਾ ਘੰਟਾ ਬਾਅਦ SHO ਸਾਹਿਬ ਨਹੀਂ ਆਇਆ।
ਕਿੰਨੇ ਕੁ ਬੰਦੇ ਆਏ ਸੀ ਜਿਨ੍ਹਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ?
ਉਹ ਪਹਿਲੇ ਆਏ ਸੀ ਚਾਰ ਬੰਦਾ, ਪਹਿਲੇ ਚਾਰ ਬੰਦਾ ਆਇਆ ਸੀ, ਉਹਨੂੰ ਅਸੀਂ ਕਿਸੇ ਤਰ੍ਹਾਂ ਜਾਨ ਬਚਾ ਕੇ ਉਹਨੂੰ ਭਜਾਇਆ।
ਠੀਕ ਹੈ।
ਉਸਕਾ ਬਾਅਦ ਰਿਵਾਲਵਰ ਨਾਲ, ਹਥਿਆਰ ਨਾਲ ਲੈਸ, ਕਿਰਪਾਨ ਨਾਲ ਲੈਸ ਕਰਕੇ ਕਮ ਸੇ ਕਮ 7-8 ਬੰਦਾ ਨਾਲ ਲੈ ਕੇ ਆਇਆ।
ਕੀ ਸਮਾਂ ਤੇ 15 ਅਗਸਤ ਵੀ ਹੀ ਪੁਲਿਸ ਤੇ ਕਹਿੰਦੀ ਸੀ ਬੜੀ ਸਖਤੀ ਕੀਤੀ ਹੈ, ਤੇ ਕਿੱਦਾਂ ਦੇ ਪੁਲਿਸ?
ਮੈਂ ਮਾਨ ਸਾਹਿਬ ਨੂੰ ਇਹ ਕਹਿੰਦਾ, ਭਗਵਾਨ ਸਰਕਾਰ ਨੂੰ, ਜੇ ਤੁਹਾਡਾ ਕੀ ਸੇਫਟੀ ਹੈ? ਇਹ ਅਕੇਲੇ akali dal ਦਾ ਸਰਪੰਚ ਹੂੰ, ਮੌਜੂਦਾ ਵਾਲਾ akali dal ਦਾ ਸਾਬਕਾ ਸਰਪੰਚ ਹੂੰ ਮੈਂ, ਇਹ ਮੌਜੂਦਾ।